ਚੋਰ ਸਮਝ ਕੇ ਪਸ਼ੂ ਵਪਾਰੀ ਨਾਲ ਵਿਅਕਤੀਆਂ ਨੇ ਕੀਤੀ ਬੇਰਹਿਮੀ ਨਾਲ ਕੁੱਟਮਾਰ।
ਵੀ ਗਵਾਲ ਟੋਲੀਓ ਨਾ ਗਾਂ ਚੋਰੀ ਹੋਈ ਵੀ ਏ ਤੇ ਗਾਂ ਤੁਸੀਂ ਚੋਰੀ ਦੀ ਤਾਂ ਨਹੀਂ ਲੈ ਕੇ ਚੱਲੇ? ਕਹਿੰਦੇ ਨਹੀਂ ਨਹੀਂ ਵੀਰੇ। ਇੰਨੇ ਗੱਲ ਦੇ ਵਿੱਚ ਮੈਂ ਕਿਹਾ ਯਾਰ ਮੈਨੂੰ ਲੱਗਦਾ ਸ਼ੱਕ ਜਿਹਾ ਪੈਂਦਾ। ਉਹਨਾਂ ਨੇ ਵੀਰ ਜੀ ਗਾਂ ਛੱਡ ਦਿੱਤੀ।
ਆਰੋਪੀਆਂ ਨੇ ਕੁੱਟਮਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਕੀਤੀ ਵਾਇਰਲ।
ਇੰਨੇ ਚਿਰ ਦੇ ਵਿੱਚ ਵੀਰ ਜੀ ਉਹਨਾਂ ਨੇ ਮੇਰੇ ਕੁੱਟਮਾਰ 'ਚ ਬਹੁਤ ਜ਼ਿਆਦਾ ਕੀਤੀ। ਮੈਂ ਬਹੁਤ ਪਰੇਸ਼ਾਨ ਆ, ਇਸ ਕਰਕੇ ਮੇਰੀ ਵੀਡੀਓ ਵਾਇਰਲ ਕਰ ਦਿੱਤੀ ਉਹਨਾਂ ਨੇ। ਮੇਰਾ ਇੰਨਾ ਕੁ ਮੈਂ ਪਿੰਡਾਂ ਦੇ ਵਿੱਚ ਆਉਣ ਜਾਣ ਵਾਲਾ ਬੰਦਾ।
ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਸੂਬੇ 'ਚ ਲਗਾਤਾਰ ਗੁੰਡਾਗਰਦੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ FIROZPUR ਛਾਉਣੀ ਵਜ਼ੀਰੇ ਵਾਲੀ ਬਿਲਡਿੰਗ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਸ਼ੂਆਂ ਦੇ ਵਪਾਰੀ ਦੇ ਨਾਲ ਕੁਝ ਵਿਅਕਤੀਆਂ ਤੇ ਉਸ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਨ ਦੇ ਆਰੋਪ ਲਗਾਏ ਗਏ ਨੇ। ਆਰੋਪੀਆਂ ਨੇ ਕੁੱਟਮਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਹੈ। ਪਸ਼ੂਆਂ ਦੇ ਵਪਾਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ FIROZPUR ਸ਼ਹਿਰ ਦੇ ਏਕਤਾ ਨਗਰ ਦਾ ਰਹਿਣ ਵਾਲਾ ਅਤੇ ਬੀਤੇ ਦਿਨੀ ਰੇਲਵੇ ਪੁਲ ਤੋਂ ਛਾਉਣੀ ਜਾ ਰਿਹਾ ਸੀ। ਰਸਤੇ 'ਚ ਇੱਕ ਵਿਅਕਤੀ ਨੇ ਕਿਹਾ ਕਿ ਮੇਰੀ ਗਊ ਚੋਰੀ ਹੋ ਗਈ ਹੈ ਅਤੇ ਤੁਸੀਂ ਪਿੰਡਾਂ 'ਚ ਜਾ ਕੇ ਪਸ਼ੂਆਂ ਦੇ ਵਪਾਰ ਦਾ ਕੰਮ ਕਰਦੇ ਹੋ ਅਤੇ ਮੇਰੀ ਗਊ ਦਾ ਧਿਆਨ ਰੱਖਣਾ, ਜੇਕਰ ਤੁਹਾਨੂੰ ਕੁਝ ਪਤਾ ਚੱਲੇ ਤਾਂ ਮੈਨੂੰ ਦੱਸ ਦੇਣਾ। ਦੋ ਦਿਨ ਬਾਅਦ ਜਦ ਉਹ ਰਾਤ ਨੂੰ ਆਪਣੇ ਘਰ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਵਜ਼ੀਰੇ ਵਾਲੀ ਬਿਲਡਿੰਗ ਪਹੁੰਚਿਆ ਤਾਂ ਉਸਨੇ ਵੇਖਿਆ ਕਿ ਦੋ ਤਿੰਨ ਵਿਅਕਤੀ ਗਊ ਨੂੰ ਰਸਤੇ 'ਚ ਫੜ ਕੇ ਲੈ ਕੇ ਜਾ ਰਹੇ ਸੀ। ਜਦ ਮੈਂ ਉਹਨਾਂ ਵਿਅਕਤੀਆਂ ਨੂੰ ਪੁੱਛਿਆ ਤਾਂ ਉਹ ਤਾਂ ਉਹ ਡਰ ਕੇ ਗਊ ਦਾ ਰਸਤਾ ਛੱਡ ਕੇ ਭੱਜ ਗਏ। ਗਊ ਨੂੰ ਮੈਂ ਕਿੱਲੇ ਨਾਲ ਬੰਨ੍ਹ ਦਿੱਤਾ ਤੇ ਉਸ ਤੋਂ ਮਗਰੋਂ ਉਹ ਕੁਝ ਵਿਅਕਤੀ ਜਿਨ੍ਹਾਂ ਦੇ ਹੱਥਾਂ 'ਚ ਡੰਡੇ ਫੜੇ ਹੋਏ ਸੀ ਤਾਂ ਉਹਨਾਂ ਨੇ ਮੈਨੂੰ ਚੋਰ ਸਮਝ ਕੇ ਮੇਰੇ ਤੋਂ ਬਿਨਾਂ ਪੁੱਛੇ ਦੱਸੇ ਮੇਰੇ ਤੇ ਹਮਲਾ ਕਰ ਦਿੱਤਾ। ਮੇਰੇ ਨਾਲ ਇੱਕ ਜਾਨਵਰਾਂ ਤੋਂ ਭੈੜੀ ਤਸ਼ੱਦਦ ਨਾਲ ਕੁੱਟਮਾਰ ਕੀਤੀ ਗਈ। ਉਹਨਾਂ ਮੇਰੀਆਂ ਕੁੱਟਮਾਰ ਦੀਆਂ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀਆਂ। ਉਹਨਾਂ ਵਿਅਕਤੀਆਂ ਵੱਲੋਂ ਮੇਰੇ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ, ਮੈਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ ਤੇ ਜ਼ਖਮੀ ਹਾਲਤ 'ਚ ਪੀੜਤ ਨੂੰ ਪੁਲਿਸ ਵੱਲੋਂ FIROZPUR ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਪੀੜਤ ਵਿਅਕਤੀ ਨੇ ਪੁਲਿਸ ਪ੍ਰਸ਼ਾਸਨ ਤੋਂ ਹਮਲਾਵਰਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਪੁਲਿਸ ਨਾਲ ਗੱਲਬਾਤ ਕੀਤੀ ਗਈ। ਪੁਲਿਸ ਦਾ ਕਹਿਣਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਨਹੀਂ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜੀ ਭਾਰਤਵਾਜ ਜੀ, ਪਿੰਡ ਝੋਕ ਹਰੀਹਰ ਹੈ ਜੀ।
ਹਾਂਜੀ ਹਾਂਜੀ, ਕਿੱਥੇ ਕੀ ਕਰਦੇ ਹੋ ਤੁਸੀਂ?
ਹਾਂਜੀ, ਮੈਂ ਜੀ ਪਸ਼ੂਆਂ ਦਾ ਕੰਮ, ਵਪਾਰ ਦਾ ਕੰਮ ਹੈ ਜੀ।
ਵਪਾਰ ਦਾ ਕੰਮ ਕਰਦੇ ਹੋ?
ਹਾਂਜੀ,
ਤੇ ਕੀ ਕਿੱਥੋਂ ਜਾ ਰਹੇ ਸੀ, ਕਿਵੇਂ?
ਮੈਂ ਜੀ ਪਿੰਡ ਝੋਕ ਹਰੀਹਰ ਤੋਂ ਆਪਣਾ ਜਿਹੜਾ ਥਾਂ ਮਕਾਨ ਸੇਲ ਕਰਕੇ ਨਾ ਏਕਤਾ ਨਗਰ ਕਲੋਨੀ ਆ ਗਿਆ ਜੀ FIROZPUR ਦੇ ਵਿੱਚ।
ਹੂੰ ਹੂੰ ਹੂੰ
ਉੱਥੋਂ ਨਾ ਜੀ ਮੈਂ ਏਕਤਾ ਨਗਰ ਕਲੋਨੀ ਤੋਂ ਆ ਰਿਹਾ ਸੀਗਾ, ਜਿੱਥੇ ਆਪਣਾ ਪੁਲ ਏ ਵੱਡਾ, ਇੱਥੇ ਨਾ ਪਾਣੀ ਦੀ ਛਪੀਲ ਲੱਗੀ ਹੋਈ ਸੀਗੀ।
ਹੂੰ।
ਛਪੀਲ ਲੱਗੀ ਹੋਈ ਸੀਗੀ ਤੇ ਇੱਥੇ ਗਵਾਲਾ ਇੱਕ ਸੇਵਾ ਕਰ ਰਿਹਾ ਸੀਗਾ।
ਗਵਾਲਟੋਲੀ ਦੇ ਵਿੱਚ ਮੈਂ ਪਸ਼ੂ ਖਰੀਦਣ ਵੇਚਣ ਦਾ ਕੰਮ ਕਰਨਾ ਜੀ। ਉਹਨੇ ਗਵਾਲੇ ਨੇ ਮੈਨੂੰ ਪੁੱਛਿਆ, ਕਹਿੰਦਾ ਭਾਰਤ ਕੀ ਹਾਲ ਆ? ਮੈਂ ਕਿਹਾ ਵਧੀਆ ਵੀਰੇ। ਕਹਿੰਦਾ ਯਾਰ ਆਪਣੀ ਇੱਕ ਗਊ ਗਵਾਚੀ ਹੋਈ ਆ ਤੇ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਆਉਂਦੇ ਜੇ ਤੇ ਯਾਰ ਨਿਗਾਹ ਰੱਖੀ। ਮੈਂ ਕਿਹਾ ਕੋਈ ਗੱਲ ਨਹੀਂ ਭਰਾ, ਵੀ ਜਦੋਂ ਕਿਤੇ ਕੋਈ ਮੱਥੇ ਲੱਗ ਗਈ ਤੇ ਤੁਹਾਨੂੰ ਦੱਸ ਦਾਂਗੇ ਅਸੀਂ। ਠੀਕ ਹੈ ਜੀ। ਤੇ ਇਹ ਹੈਗੀ ਜੀ ਸਤਾਰਾਂ ਤਰੀਕ ਦੀ ਗੱਲ ਹੈ ਤੇ ਕੱਲ ਹੈਗੀ ਸੀਗੀ ਕੱਲ ਉੱਨੀ ਤਰੀਕ ਜੀ।
ਉੱਨੀ।
ਸਤਾਰਾਂ ਤਰੀਕ ਨੂੰ ਉਹਨੇ ਮੈਨੂੰ ਦੱਸਿਆ, ਕੱਲ ਉੱਨੀ ਤਰੀਕ ਸੀਗੀ। ਮੈਂ ਝੋਕ ਹਰੀਹਰ ਜਾ ਰਿਹਾ ਸੀਗਾ ਆਪਦੇ ਨਾਨਕਿਆਂ ਦੇ ਕੋਲੇ। ਰਸਤੇ ਦੇ ਵਿੱਚ ਵਜ਼ੀਰ ਦੀ ਬਿਲਡਿੰਗ ਦੇ ਕੋਲੇ ਦੋ ਮੁੰਡੇ ਗਊ ਲੈ ਕੇ ਜਾ ਰਹੇ ਸੀਗੇ। ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਗਊ ਕਿੱਥੋਂ ਲੈ ਕੇ ਆਂਦੀ ਵੀਰੇ ਤੁਸੀਂ? ਕਹਿੰਦੇ ਯਾਰ ਤੂੰ ਦੱਸ ਕੀ ਕਹਿਣਾ। ਮੈਂ ਕਿਹਾ ਯਾਰ ਮੈਂ ਕੁਛ ਨਹੀਂ ਕਹਿਣਾ ਭਰਾ, ਵੀ ਗਵਾਲ ਟੋਲੀਓਂ ਨਾ ਗਾਂ ਚੋਰੀ ਹੋਈ ਵੀ ਏ ਤੇ ਗਾਂ ਤੁਸੀਂ ਚੋਰੀ ਦੀ ਤਾਂ ਨਹੀਂ ਲੈ ਕੇ ਚੱਲੇ? ਕਹਿੰਦੇ ਨਹੀਂ ਨਹੀਂ ਵੀਰੇ। ਇੰਨੇ ਗੱਲ ਦੇ ਵਿੱਚ ਮੈਂ ਕਿਹਾ ਯਾਰ ਮੈਨੂੰ ਲੱਗਦਾ ਸ਼ੱਕ ਜਿਹਾ ਪੈਂਦਾ। ਉਹਨਾਂ ਨੇ ਵੀਰ ਜੀ ਗਾਂ ਛੱਡ ਦਿੱਤੀ, ਮੈਂ ਗਊ ਫੜ ਲਈ। ਗਊ ਫੜ ਕੇ ਮੈਂ ਮੋਟਰਸਾਈਕਲ ਆਪਣਾ ਸਾਈਡ ਤੇ ਲਾ ਕੇ ਲੌਕ ਕਰਕੇ ਤੇ ਗਊ ਇੱਕ ਸਾਈਡ ਤੇ ਬੰਨਣ ਲੱਗਾ। ਓਨੇ ਚਿਰ ਨੂੰ ਕੁਝ ਵਿਅਕਤੀ ਆ ਗਏ ਨੇ। ਵਿਅਕਤੀ ਆਏ, ਮੈਨੂੰ ਕਹਿੰਦੇ ਹਾਂ ਵੀਰੇ ਇਹ ਜਿਹੜੀ ਗਊ ਏ ਇਹ ਕਿੱਥੋਂ ਲਈ ਤੂੰ? ਮੈਂ ਕਿਹਾ ਵੀਰੇ ਉਹ ਸਾਹਮਣੇ ਮੁੰਡੇ ਜਾਣ ਡਏ ਭੱਜੇ, ਉਹ ਸਾਹਮਣੇ ਵੇਖ ਲਓ ਤੁਸੀਂ। ਕਹਿੰਦੇ ਹਾਂ ਦੇਸ ਗਿਆ। ਦੋ ਤਿੰਨ ਜਣੇ ਉਹਨਾਂ ਦੇ ਮਗਰ ਲੱਗ ਗਏ ਤੇ ਕੁਝ ਬੰਦੇ ਮੇਰੇ ਕੋਲੇ ਖੜੋ ਗਏ। ਕਹਿੰਦੇ ਵੀ ਤੂੰ ਗਾਂ ਉਹਨਾਂ ਤੋਂ ਕਿਉਂ ਛਡਾਈ? ਮੈਂ ਕਿਹਾ ਯਾਰ ਗਾਂ ਨਾ ਮੈਂ ਇਸ ਕਰਕੇ ਛਡਾਈ ਵੀ ਮੁੰਡਾ ਗੱਡਾ ਹੈਗਾ ਗਵਾਲ ਟੋਲੀ ਦਾ, ਉਹਦੀ ਗਾਂ ਚੋਰੀ ਹੋਈ ਏ ਤੇ ਮੈਨੂੰ ਉਹਨੇ ਕਿਹਾ ਸੀ, ਮੈਂ ਕਿਹਾ ਉਹਦੀ ਨਾ ਗਾਂ ਹੋਵੇ ਤੇ ਮੈਂ ਕਿਹਾ ਗਵਾਲ ਟੋਲੀ ਦੇ ਵਿੱਚ ਆਉਣ ਜਾਣ ਦਾ ਸਾਡਾ ਚੌਵੀ ਘੰਟੇ ਦਾ ਹੈਗਾ ਤੇ ਮੈਂ ਕਿਹਾ ਵਪਾਰੀ ਬੰਦੇ ਆ ਤੇ ਮੈਂ ਕਿਹਾ ਚੋਰੀ ਲੋਕੀ ਹੋਰ ਘਰ ਜਾਂਦੇ ਆ ਤੇ ਨਾ ਬਦਨਾਮੀ ਵਪਾਰੀਆਂ ਦਾ ਹੁੰਦਾ ਪਿਆ। ਓਨੇ ਚਿਰ ਦੇ ਵਿੱਚ ਜੀ ਇਹ ਮੁੰਡੇ ਨਾਲ ਕਾਫੀ ਆ ਗਿਆ। ਕਹਿੰਦੇ ਤੂੰ ਉਹਨਾਂ ਤੋਂ ਗਾਂ ਕਿਉਂ ਖੁਲਾਈ, ਵੀ ਕਿਉਂ ਗਾਂ ਉਹਨਾਂ ਕੋਲੋਂ ਖੋਹ ਕੇ ਬਣਾ ਦਿੱਤੀ ਤੂੰ?
ਕੁੱਟਮਾਰ ਕਰਨੀ
ਹਾਂਜੀ, ਇੰਨੇ ਚਿਰ ਦੇ ਵਿੱਚ ਵੀਰ ਜੀ ਉਹਨਾਂ ਨੇ ਮੇਰੇ ਕੁੱਟ-ਮਾਰ ਬਹੁਤ ਜ਼ਿਆਦਾ ਕੀਤੀ।
ਸਾਡੇ
ਮੈਂ ਬਹੁਤ ਪਰੇਸ਼ਾਨ ਆ, ਇਸ ਕਰਕੇ ਮੇਰੀ ਵੀਡੀਓ ਵਾਇਰਲ ਕਰ ਦਿੱਤੀ ਉਹਨਾਂ ਨੇ। ਮੇਰਾ ਇੰਨਾ ਕੁ ਮੈਂ ਪਿੰਡਾਂ ਦੇ ਵਿੱਚ ਆਉਣ ਜਾਣ ਵਾਲਾ ਬੰਦਾ, ਠੀਕ ਹੈ, ਮੈਂ ਇਸ ਚੀਜ਼ ਦੀ ਆਪਦੀ ਬੇਇੱਜ਼ਤੀ ਬਹੁਤ ਮਹਿਸੂਸ ਕਰਨਾ। ਮੈਂ ਕੋਈ ਵੀ ਹੱਤਿਆ ਕੀਤੀ, ਮੇਰੇ ਇਹ ਪੰਡਤ ਜੋ ਗਵਾਲ ਟੋਲੀ ਦੇ ਰਹਿਣ ਵਾਲੇ ਆ, ਇਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਹੁਣ ਜਿਹੜੀ ਕੁੱਟਮਾਰ ਕੀਤੀ, ਉਹਦੀ ਵੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਬਿਲਕੁਲ ਜੀ।
ਹੋਰ ਕੀ ਪੈਸੇ ਮਿਲੇ?
ਮੇਰੇ ਕੋਲੇ ਨਗਦੀ ਛਪੰਜਾ ਹਜ਼ਾਰ ਰੁਪਈਆ ਸੀਗਾ ਜੀ। ਕਿਉਂ ਵਪਾਰੀ ਬੰਦਿਆਂ ਹੀ ਸਾਡੀ ਜੇਬ ਦੇ ਵਿੱਚ ਪੈਸੇ ਤਾਂ ਹੁੰਦੇ ਆ ਚੌਵੀ ਘੰਟੇ, ਵੀ ਕਿਸੇ ਟਾਈਮ ਵੀ ਕਿਤੋਂ ਵੀ ਸੌਦਾ ਸਾਨੂੰ ਬਣ ਸਕਦਾ ਜੀ।
ਉਹ ਵੀ ਕੱਢ ਕੇ
ਉਹ ਛਪੰਜਾ ਹਜ਼ਾਰ ਰੁਪਈਆ ਵੀ ਮੇਰਾ ਨਿਕਲ ਗਿਆ ਜੀ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਬਿਲਕੁਲ ਜੀ, ਹੋਣੀ ਚਾਹੀਦੀ ਹੈ ਜੀ।